ਪੰਜਾਬ ਸਰਕਾਰ ਦੇ ਮੁਲਾਜ਼ਮ ਸਾਂਝੇ ਫਰੰਟ ਦੇ ਆਗੂਆਂ ਦੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੋਣੀ ਸੀ, ਜਿਸ ਦੇ ਵਿੱਚ ਪੇ ਕਮਿਸ਼ਨ ਦਾ ਏਰੀਅਰ, ਮਹਿੰਗਾਈ ਭੱਤੇ ਬਾਰਾਂ ਪਰਸੈਂਟ ਵਾਧਾ, ਰਿਟਾਇਰਮੈਂਟ ਹੋਏ ਮੁਲਾਜ਼ਮ ਫੈਕਟਰ ਦੋ ਪੁਆਇੰਟ ਉਣਾਹਠ ਦੇਣ ਸੰਬੰਧੀ, ਮਿਡ ਡੇ ਮੀਲ ਵਰਕਰਾਂ, ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ ਨੂੰ ਮਾਨਤਾ ਦੇ ਵਾਧਾ ਕਰਨ ਸੰਬੰਧੀ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕਰਨ ਸੰਬੰਧੀ, ਪੰਦਰਾਂ ਇੱਕ ਪੰਦਰਾਂ ਨੋਟੀਆਂ ਰੱਦ ਕਰਕੇ ਤੇ ਉਹਨਾਂ ਦੇ ਪਰਮਿਸ਼ਨ ਵੇਲੇ ਦਾ ਦਾ ਜੋ ਏਰੀਅਰ ਹੈ ਉਹ ਦੇਣ ਸੰਬੰਧੀ, ਤਨਖਾਹ ਫਿਕਸ ਕਰਨ ਸੰਬੰਧੀ ਗੱਲਬਾਤ ਹੋਣੀ ਸੀ। ਪਰ ਮੁੱਖ ਮੰਤਰੀ ਭਗਵੰਤ ਮਾਨ ਦੋ ਅਗਸਤ ਦੀ ਮੀਟਿੰਗ ਤੋਂ ਭੱਜਿਆ, ਜਿਸ ਕਰਕੇ ਪੰਜਾਬ ਦੇ ਮੁਲਾਜ਼ਮ ਤੇ ਰਿਟਾਇਰਮੈਂਟ ਹੋਏ ਮੁਲਾਜ਼ਮ ਵੱਲੋਂ ਆਉਣ ਵਾਲੀ ਪੰਜ ਤੇ ਛੇ ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਲਾਰਿਆਂ ਦੀ ਪੰਡ ਫੂਕੀ ਜਾਊਗੀ ਪੰਜਾਬ ਦੇ ਕੋਨੇ-ਕੋਨੇ ਤੇ। ਉਸ ਤੋਂ ਬਾਅਦ ਦਸ ਅਗਸਤ ਨੂੰ ਲੁਧਿਆਣਾ ਦੇ ਵਿੱਚ ਮੀਟਿੰਗ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਸੰਘਰਸ਼ ਉਲੀਕੇ ਜਾਣਗੇ ਜੀ। ਦੂਜੇ ਪਾਸੇ ਠੇਕਾ ਸੰਘਰਸ਼ ਮੋਰਚਾ ਪੰਜਾਬ ਦੇ ਆਗੂ ਬਰਿੰਦਰ ਸਿੰਘ ਮੋਮੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡੇ ਨਾਲ ਮੀਟਿੰਗ ਕੀਤੀ ਫਗਵਾੜੇ ਦੇ ਵਿੱਚ, ਜਿਸ ਨੇ ਮੰਨਿਆ ਸੀ ਕਿ ਤੁਹਾਡੀ ਆਉਣ ਵਾਲੀ ਮੀਟਿੰਗ ਦੇ ਵਿੱਚ ਜੋ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਊਗਾ, ਹਾਂ ਵਾਧਾ ਕੀਤਾ ਜਾਊਗਾ। ਪਰ ਸਭ ਨੂੰ ਮੀਟਿੰਗ ਦੋ ਅਗਸਤ ਦਿੱਤੀ ਗਈ ਸੀ, ਪਰ ਦੋ ਅਗਸਤ ਦੀ ਮੀਟਿੰਗ ਆ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਚੇ ਮੁਲਾਜ਼ਮਾਂ ਨਾਲ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਜੀ। ਜੋ ਇਹ ਦੁਬਾਰਾ ਮੀਟਿੰਗ ਹੁਣ ਬਾਈ ਅਗਸਤ ਨੂੰ ਹੋਵੇਗੀ। ਉਸ ਤੋਂ ਬਾਅਦ ਜੋ ਸਾਂਝੇ ਫਰੰਟ ਦੇ ਆਗੂਆਂ ਦੀ ਮੀਟਿੰਗ ਵੀ ਬਾਈ ਅਗਸਤ ਨੂੰ ਦੁਬਾਰਾ ਪੰਜਾਬ ਭਵਨ ਚੰਡੀਗੜ੍ਹ ਵਿਖੇ ਹੋਵੇਗੀ। ਪੀਐਸਪੀਸੀਐਲ ਮੈਨੇਜਮੈਂਟ ਤੋਂ ਮੁਲਾਜ਼ਮ ਮੰਗ ਕਰਦੇ ਆ ਕਿ ਜੋ ਸਹਾਇਕ ਲਾਈਨਮੈਨ ਲਾਈਨਮੈਨ ਵਾਸਤੇ ਚਿੱਠੀ ਕੱਢੀ ਗਈ ਹੈ ਚੀਫ ਇੰਜੀਨੀਅਰ ਲੁਧਿਆਣਾ ਜ਼ੋਨ ਨੂੰ ਕਿ ਜੋ ਰਿਟਾਇਰਮੈਂਟ ਹੋਏ ਲਾਈਨਮੈਨ ਤੇ ਸਹਾਇਕ ਲਾਈਨਮੈਨ ਨੇ, ਉਹਨਾਂ ਲਿਸਟਾਂ ਬਣਾ ਕੇ ਭੇਜੀਆਂ ਹਨ। ਅਸੀਂ ਇਹ ਪੀਐਸਪੀਸੀਐਲ ਤੋਂ ਮੰਗ ਕਰਦੇ ਹਾਂ ਕਿ ਜੋ ਰਿਟਾਇਰਮੈਂਟ ਹੋਏ ਸਾਥੀ ਸਾਡੇ ਦੁਬਾਰਾ ਨਾ ਰੱਖੇ ਜਾਣ, ਕਿਉਂਕਿ ਉਹਨਾਂ ਨੂੰ ਬੜੇ ਹੀ ਮਾਣ ਸਤਿਕਾਰ ਨਾਲ ਉਹਨਾਂ ਨੇ ਰਿਟਾਇਰ ਕੀਤਾ ਸਨਮਾਨ ਕਰਕੇ। ਉਹਨਾਂ ਨੂੰ ਵੀ ਅਪੀਲ ਕੀਤੀ ਜਾਂਦੀ ਕਿ ਉਹ ਦੁਬਾਰਾ ਡਿਊਟੀ ਨਾ ਕਰਨ। ਅਸੀਂ ਪੀ ਪੀਐਸਪੀਸੀਐਲ ਨੂੰ ਮੰਗ ਕਰਦੇ ਹਾਂ ਕਿ ਜੋ ਕਿ ਪਹਿਲਾਂ ਹੀ ਪੈਸਕੋ ਦੇ ਅਧੀਨ ਜਾਂ ਠੇਕੇਦਾਰਾਂ ਅਧੀਨ ਕੰਮ ਕੰਮ ਕਰਦੇ ਆ, ਪੀਐਸਪੀਸੀਐਲ ਵਿੱਚ, ਪੀਐਸਟੀਸੀਐਲ ਵਿੱਚ, ਉਹਨਾਂ ਨੂੰ ਦੁਬਾਰਾ ਉਹਨਾਂ ਨੂੰ ਰੱਖਿਆ ਜਾਵੇ। ਜੋ ਠੇਕੇਦਾਰਾਂ ਕੋਲ ਪਹਿਲਾਂ ਹੀ ਕੰਮ ਕੰਮ ਕਰਦੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਜਾਂ ਉਹਨਾਂ ਦੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ। ਜੋ ਰਿਟਾਇਰਮੈਂਟ ਹੋਏ ਸਾਥੀਆਂ ਨੂੰ ਨਾ ਰੱਖਿਆ ਜਾਵੇ, ਇਸ ਦਾ ਵਿਰੋਧ ਕਰਦੀ ਆ ਜੀ ਐਚ ਟੀ ਪੀ ਇੰਪਲਾਈ ਯੂਨੀਅਨ। ਧੰਨਵਾਦ ਸਾਥੀਓ, ਮੇਰੇ ਚੈਨਲ ਸਬਸਕ੍ਰਾਈਬ ਕਰੋ ਜੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।